ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਆਪਾਂ ਬੱਚਿਆਂ ਲਈ ਲੈ ਕੇ ਆਏ ਹਾਂ ਜੀ, ਜਿਹੜੇ ਬੱਚਿਆਂ ਨੂੰ ਨੌਕਰੀ ਨਹੀਂ ਮਿਲਦੀ, ਤੇ ਆਪਾਂ ਉਹਨਾਂ ਦੇ ਇੱਕ ਦੋ ਉਪਾਅ ਵੀ ਲੈ ਕੇ ਆਏ ਹਾਂ। ਉਪਾਅ ਵੀ ਤੁਸੀਂ ਜ਼ਰੂਰ ਕਰਿਓ। ਤੇ ਆਪਾਂ ਕੁਛ ਤੁਹਾਨੂੰ ਦੱਸਦੇ ਹਾਂ ਜੀ ਵੀ ਪਰਮਾਤਮਾ ਨਾਲ ਆਪਾਂ ਨੂੰ ਜ਼ਰੂਰ ਜੁੜਨਾ ਚਾਹੀਦਾ, ਬੱਚੇ ਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ, ਆਪਾਂ ਇਹ ਪਾਠ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਜੀ। ਵੇਖੋ, ਜਦੋਂ ਜਦੋਂ ਬੱਚੇ ਨੂੰ ਵੇਖੋ ਨੌਕਰੀ ਲਈ ਹੁੰਦੀ ਹੈ ਤਪਸ ਵੀ ਮੈਂ ਨੌਕਰੀ ਲੱਗਾ, ਪੜ੍ਹ ਲਿਖ ਕੇ ਬਹੁਤ ਇੰਟੈਲੀਜੈਂਟ ਬੱਚਾ ਹੁੰਦਾ, ਪੜ੍ਹਾਈ 'ਚ ਵੀ ਬਹੁਤ ਹੁਸ਼ਿਆਰ ਆ, ਮਿਹਨਤੀ ਆ, ਫਿਰ ਵੀ ਉਹਨੂੰ ਨੌਕਰੀ ਨਹੀਂ ਮਿਲਦੀ, ਤਾਂ ਤੁਸੀਂ ਬੱਚੇ ਨੂੰ ਇਹ ਕਹੋ ਵੀ ਪਾਠ ਨਾਲ ਜ਼ਰੂਰ, ਗੁਰਬਾਣੀ ਨਾਲ ਜ਼ਰੂਰ ਜੁੜੇ। ਬੱਚਾ ਹਰ ਰੋਜ਼ ਹੀ ਚੌਪਈ ਸਾਹਿਬ ਜੀ ਦਾ ਪਾਠ ਕਰ ਸਕਦਾ ਅਤੇ ਆਪਣਾ ਜਪੁਜੀ ਸਾਹਿਬ ਜੀ ਦਾ ਪਾਠ ਕਰ ਸਕਦਾ, ਗੁਰੂ ਘਰ ਜਾ ਸਕਦਾ। ਜਿਵੇਂ ਸੁਬਾਹ ਉੱਠਿਆ ਬੱਚਾ, ਇਸ਼ਨਾਨ ਪਾਣੀ ਕੀਤਾ, ਗੁਰੂ ਘਰ ਜਾਵੇ ਜੀ। ਅਰਦਾਸ ਗੁਰੂ ਘਰ ਸੁਬਾਹ ਹੁੰਦੀ ਹੈ, ਉਹਦੇ ਵਿੱਚ ਬੱਚਾ ਜ਼ਰੂਰ ਸ਼ਾਮਲ ਹੋਵੇ। ਬੱਚੇ ਨੂੰ ਗੁਰਬਾਣੀ ਵੱਲ ਜੋੜਿਆ ਕਰੋ। ਜਦੋਂ ਬੱਚਾ ਪੜ੍ਹਨਾ ਸ਼ੁਰੂ ਕਰ ਦਿੰਦਾ, ਜੇ ਬੱਚਾ ਚੰਗਾ, ਤੁਹਾਡਾ ਬੱਚਾ ਮਿਹਨਤੀ ਹੈ, ਚੰਗੇ ਨੰਬਰਾਂ 'ਤੇ ਲੈ ਕੇ ਪਾਸ ਹੁੰਦਾ, ਤੇ ਫਿਰ ਬੱਚੇ ਨੂੰ ਨਾ ਥੋੜ੍ਹਾ ਥੋੜ੍ਹਾ ਤੁਸੀਂ ਦਸਵੀਂ ਤੋਂ ਬਾਅਦ ਹੀ ਗੁਰਬਾਣੀ ਵੱਲ ਜੋੜਨਾ ਸ਼ੁਰੂ ਕਰ ਦਿਓ, ਤਾਂ ਕਿ ਬੱਚੇ ਦੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਸੋਹਣਾ ਸਮਾਂ ਆਵੇ ਅਤੇ ਬੱਚਾ ਨੌਕਰੀ ਲਈ ਜਾਵੇ, ਕਿਤੇ ਦਰ ਦਰ ਨਾ ਬੱਚੇ ਨੂੰ ਭਕਾਈ ਕਰਨੀ ਪਵੇ। ਕਈ ਵਾਰ ਕੀ ਹੁੰਦਾ ਜੀ, ਆਪਣੇ ਜਿਹੜੇ ਕਰਮ ਆ ਨਾ, ਆਪਾਂ ਉਹਨਾਂ ਨੂੰ ਥੋੜ੍ਹਾ ਸ਼ੁੱਧ ਕਰਨ ਲਈ ਫਿਰ ਆਪਾਂ ਨੂੰ ਇਹ ਸਭ ਕਰਨਾ ਹੀ ਪੈਂਦਾ। ਪਰਮਾਤਮਾ ਨਾਲ ਆਪਾਂ ਨੂੰ ਜੁੜਨਾ ਹੀ ਪੈਂਦਾ, ਰਾਹ ਵਿੱਚ ਆਉਂਦੀਆਂ ਔਕੜਾਂ ਨੂੰ ਜੁੜਨਾ ਹੀ ਪੈ ਜੁੜਨਾ ਹੀ ਪੈਂਦਾ, ਤਾਂ ਕਿ ਆਪਣੇ ਰਾਹ ਸਿੱਧੇ ਹੋ ਜਾਏ ਜੀ। ਗੁਰਬਾਣੀ ਦਾ ਆਪਾਂ ਨੂੰ ਸਹਾਰਾ ਲੈਣਾ ਪੈਂਦਾ। ਮਾਂ ਬਾਪ ਬ ਗੁਰਬਾਣੀ ਨਾਲ ਜੁੜਨ, ਬੱਚਾ ਗੁਰਬਾਣੀ ਨਾਲ ਜੁੜੇ, ਇਹ ਨਹੀਂ ਹੋ ਸਕਦਾ ਕਿ ਬੱਚਾ ਮਿਹਨਤੀ ਹੋਣ ਤੋਂ ਬਾਅਦ ਉਹਨੂੰ ਸਫਲਤਾ ਨਾ ਮਿਲੇ। ਜਦੋਂ ਆਪਾਂ ਘਰ ਦੇ ਵਿੱਚ ਖੁਦ ਨਸ਼ਿਆਂ ਦਾ ਵਾਸ ਕਰ ਲੈਂਦੇ ਹਾਂ, ਬੱਚੇ ਮਿਹਨਤੀ ਹੈ, ਪੜ੍ਹਾਈ ਫਿਰ ਆ ਨੌਕਰੀਆਂ ਲਈ ਤਲਾਸ਼ ਹੁੰਦੇ ਆ, ਘਰ ਦਾ ਵਾਤਾਵਰਨ ਸਹੀ ਨਹੀਂ ਹੁੰਦਾ, ਅਤੇ ਉੱਥੇ ਫਿਰ ਬੱਚਾ ਕਿੰਨਾ ਵੀ ਮਿਹਨਤੀ ਹੋਵੇ, ਨੌਕਰੀ ਲਈ ਬਹੁਤ ਸਟਰਗਲ ਬੱਚੇ ਨੂੰ ਕਰਨਾ ਪੈਂਦਾ ਜੀ। ਫਿਰ ਆਪਾਂ ਥਾਂ ਥਾਂ ਜਾਂਦੇ ਹਾਂ, ਹਰ ਇੱਕ ਥਾਂ ਜਿੱਥੇ ਕੋਈ ਦੱਸ ਪਾਉਂਦਾ ਉੱਥੇ ਜਾ ਜਾ ਨੱਕ ਰਗੜਦੇ ਹਾਂ, ਮਿੰਨਤਾਂ ਤਰਲੇ ਕਰਦੇ ਹਾਂ, ਕੋਈ ਆਪਾਂ ਪਖੰਡੀ ਲੋਕਾਂ ਦੇ ਡੇਰਿਆਂ 'ਤੇ ਵੀ ਜਾਂਦੇ ਹਾਂ ਸਾਡੇ ਬੱਚੇ ਨੂੰ ਜੋਬ ਮਿਲ ਜੇ। ਅਤੇ ਇਹਦੇ ਲਈ ਜੀ ਜੇ ਆਪਾਂ ਇਹ ਕੰਮ ਸ਼ੁਰੂ ਹੀ ਕਰ ਲਈਏ ਤਾਂ ਆਪਾਂ ਨੂੰ ਕਿਸੇ ਵੀ ਥਾਂ 'ਤੇ ਜਾਣ ਦੀ ਲੋੜ ਨਹੀਂ, ਬੱਚੇ ਨੂੰ ਆਪਣੇ ਆਪ ਸਹੀ ਨੌਕਰੀ ਮਿਲੂਗੀ ਜੀ। ਤੁਸੀਂ ਬੱਚੇ ਨੂੰ ਗੁਰਬਾਣੀ ਨਾਲ ਜੋੜਿਆ ਕਰੋ। ਜਦੋਂ ਵੀ ਬੱਚੇ ਲਈ ਖਾਣਾ ਬਣਾਉਂਦੇ ਹੋ, ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ। ਬੱਚੇ ਨੂੰ ਵੀ ਕਹੋ, ਕਿਤਾਬ ਚੱਕਦਾ ਤਾਂ ਵੀ ਮੂਲ ਮੰਤਰ ਸਾਹਿਬ ਦਾ ਪਾਠ ਉਹਨੇ ਜ਼ਰੂਰ ਕਰਨਾ, ਪਰਮਾਤਮਾ ਅੱਗੇ ਅਰਦਾਸ ਬੇਨਤੀਆਂ ਕਰਨੀਆਂ, ਕਿਤਾਬ ਰੱਖਣ ਵੇਲੇ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਗੁਰਬਾਣੀ ਨਾਲ ਜੁੜਨਾ, ਮੂਲ ਮੰਤਰ ਸਾਹਿਬ ਦਾ ਪਾਠ ਜਿੰਨਾ ਵੀ ਹੋ ਸਕਦਾ ਬੱਚੇ ਤੋਂ ਵੱਧ ਤੋਂ ਵੱਧ ਕਰੇ ਜੀ। ਹੰਡਰਡ ਪਰਸੈਂਟ ਬੱਚੇ ਨੂੰ ਸਫਲਤਾ ਮਿਲੂਗੀ, ਜੋਬ ਮਿਲੂਗੀ, ਠੀਕ ਹੈ ਨਾ। ਇਹ ਸਾਡਾ ਸਾਰਾ ਕੀਤਾ ਹੋਇਆ, ਮੈਂ ਤੁਹਾਨੂੰ ਫੇਰ ਹੀ ਦੱਸ ਰਹੀ ਹਾਂ ਜੀ। ਇਸ ਤਰ੍ਹਾਂ ਬਹੁਤ ਬੱਚਿਆਂ ਨੇ ਲਾਹਾ ਲਿਆ, ਪਰਮਾਤਮਾ ਨੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਤੇ ਮਹਾਰਾਜ ਬਖਸ਼ੂਗਾ ਜੀ। ਪਰ ਥੋੜ੍ਹਾ ਜਿਹਾ ਆਪਾਂ ਨੂੰ ਵੀ ਮਿਹਨਤ ਕਰਨੀ ਪੈਂਦੀ ਹੈ। ਦੇਖੋ, ਬਚਪਨ ਤੋਂ ਲੈ ਕੇ ਬੱਚਾ ਸੋਲਾਂ ਸਤਾਰਾਂ ਸਾਲ ਤੀਕ ਸਕੂਲਾਂ ਦੇ ਵਿੱਚ ਲਾਉਂਦਾ, ਇੰਨੀ ਮਿਹਨਤ ਕਰਦਾ, ਸਫਲਤਾ ਪਾਉਣ ਲਈ, ਨੌਕਰੀ 'ਤੇ ਲੱਗਣ ਲਈ ਕਿੰਨਾ ਕੁਛ ਮਿਹਨਤ ਕਰਦਾ ਹੈ ਨਾ। ਪਰਮਾਤਮਾ ਦੇ ਵੇਖ ਆਪਾਂ ਪਰਮਾਤਮਾ ਅੱਗੇ ਫਿਰ ਅਰਦਾਸਾਂ ਬੇਨਤੀਆਂ ਕਰਦੇ ਹਾਂ ਸਾਨੂੰ ਜੋਬ ਮਿਲ ਜੇ। ਦੇਖੋ, ਨੌਕਰੀ ਲਈ ਤਾਂ ਸਤਾਰਾਂ ਸਾਲ ਖਰਾਬ ਕਰ ਦਿੰਦੇ ਹਾਂ ਆਪਾਂ, ਵੇਖ ਸਕੂਲਾਂ ਦੇ ਵਿੱਚ ਜਾਂਦੇ ਹਾਂ, ਬੱਚਾ ਦਿਨ ਰਾਤ ਇੱਕ ਕਰ ਦਿੰਦਾ, ਪਰ ਪਰਮਾਤਮਾ ਕੋਲ ਜਾਣ ਲਈ ਆਪਣੇ ਕੋਲ ਟਾਈਮ ਨਹੀਂ ਹੁੰਦਾ। ਫਿਰ ਆਪਾਂ ਜਾਂਦੇ ਵੀ ਮਹੀਨਾ ਵੀਹ ਦਿਨ ਜਾਂਦੇ ਹਾਂ, ਫਿਰ ਆਪਾਂ ਨੇ ਛੇਤੀ ਸਾਡਾ ਕੰਮ ਹੋਵੇ ਛੇਤੀ। ਤੁਸੀਂ ਇਹ ਦੇਖੋ, ਸਤਾਰਾਂ ਸਾਲ ਪੜ੍ਹਾਈ ਕਰਨ ਤੋਂ ਬਾਅਦ ਆਪਾਂ ਨੂੰ ਛੇਤੀ ਜੋਬ ਨਹੀਂ ਮਿਲਦੀ। ਸਤਾਰਾਂ ਸਾਲ ਦਾ ਸਟਰਗਲ ਤੋਂ ਬਾਅਦ ਆਪਾਂ ਕਿਤੇ ਜੋਬ ਕਹਿੰਦੇ ਹਾਂ, ਅਤੇ ਫਿਰ ਪਰਮਾਤਮਾ ਦੇ ਘਰ ਆਪਾਂ ਵੀਹ ਕੁ ਦਿਨ ਜਾ ਕੇ ਕਿਉਂ ਫਿਰ ਆਪਾਂ ਕਹਿੰਦੇ ਵੀ ਸਾਨੂੰ ਐਡੀ ਛੇਤੀ ਸਫਲਤਾ ਮਿਲੇ। ਇਹਦੇ ਲਈ ਜੀ ਜਦੋਂ ਬੱਚਾ ਤੁਹਾਡਾ ਪੂਰਾ ਮਿਹਨਤੀ ਹੈ, ਸਖਤ ਮਿਹਨਤ ਕਰਦਾ, ਤਾਂ ਦਸਵੀਂ ਤੋਂ ਬਾਅਦ ਹੀ ਉਹਨੂੰ ਬੱਚੇ ਨੂੰ ਪਰਮਾਤਮਾ ਵੱਲ ਜੋੜਨਾ ਸ਼ੁਰੂ ਕਰੋ। ਉਹਨੂੰ ਕਹੋ ਹਰ ਰੋਜ਼ ਗੁਰੂ ਘਰ ਜਾ ਬੇਟਾ, ਫਿਰ ਤੂੰ ਸੌਖੀ ਤੈਨੂੰ ਜੋਬ ਮਿਲੂਗੀ, ਤੈਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਨਹੀਂ ਬੱਚੇ ਕੋਲ ਟਾਈਮ ਤਾਂ ਬੱਚੇ ਨੂੰ ਪਾਠ ਸਿਮਰਨ ਕਰਨ ਦੇ ਨਾਲ ਜ਼ਰੂਰ ਲਾਇਓ ਕਿ ਬੱਚਾ ਬੱਚਾ ਹਰ ਰੋਜ਼ ਮੂਲ ਮੰਤਰ ਸਾਹਿਬ ਦਾ ਪਾਠ ਕਰੇ, ਜਿੰਨਾ ਹੋ ਸਕਦਾ ਓਨਾ ਕਰੇ। ਨਾਲੇ ਤਾਂ ਬੱਚਾ ਤੁਹਾਡਾ ਰਾਹੋਂ ਬੇਰਾਹ ਨਹੀਂ ਹੋਊਗਾ ਅਤੇ ਨਾਲੇ ਬੱਚੇ ਨੂੰ ਜੋਬ ਜ਼ਰੂਰ ਮਿਲੂਗੀ। ਆਪਾਂ ਇੱਥੇ ਤੁਹਾਡੇ ਨਾਲ ਇੱਕ ਦੋ ਉਪਾਅ ਸਾਂਝੇ ਕਰਦੇ ਹਾਂ। ਜੇ ਬੱਚਾ ਬਹੁਤ ਮਿਹਨਤੀ ਹੈ, ਬਹੁਤ ਮਿਹਨਤ ਕਰ ਰਿਹਾ ਹੈ, ਗੁਰੂ ਘਰ ਵੀ ਜਾਂਦਾ, ਗੁਰਬਾਣੀ ਨਾਲ ਵੀ ਜੁੜਿਆ, ਫਿਰ ਵੀ ਬੱਚੇ ਦਾ ਕੋਈ ਕੰਮ ਦੇ ਵਿੱਚ ਅੜਚਣ ਪੈ ਜਾਂਦੀ ਹੈ। ਪਹਿਲੀ ਗੱਲ ਤਾਂ ਇਹ ਹੁੰਦੀ ਹੈ, ਜਦੋਂ ਵੀ ਕੋਈ ਕੰਮ ਕਰਦੇ ਹਾਂ, ਕਦੇ ਵੀ ਉਹਦਾ ਢੰਡੋਰਾ ਨਾ ਪਿੱਟੋ, ਕਦੇ ਵੀ ਉਹਨੂੰ ਇਹ ਨਾ ਕਰੋ ਮੈਂ ਐਂ ਕਰਦਾ, ਮੈਂ ਐਂ ਕਰਦਾ, ਠੀਕ ਹੈ ਨਾ। ਕਿਸੇ ਦੀ ਹੈ ਤੁਹਾਨੂੰ ਲੈ ਕੇ ਬਹਿ ਜਾਂਦੀ ਹੈ, ਠੀਕ ਹੈ, ਚਾਹੇ ਕੋਈ ਆਪਣਾ ਚਾਹੇ ਕੋਈ ਬੇਗਾਨਾ। ਜੋ ਵੀ ਕੰਮ ਕਰਦੇ ਹੋ ਤੁਸੀਂ ਚੁੱਪਚਾਪ ਅੰਦਰ ਖਾਤੇ ਕਰੋ, ਜਦੋਂ ਕੰਮ ਹੋ ਜੇ ਉਸ ਤੋਂ ਬਾਅਦ ਹੀ ਖੁਸ਼ੀ ਮਨਾਓ, ਕੰਮ ਤੋਂ ਪਹਿਲਾਂ ਖੁਸ਼ੀ ਨਾ ਮਨਾਓ ਜੀ। ਪਹਿਲਾਂ ਮਨਾਈ ਹੋਈ ਖੁਸ਼ੀ ਵੀ ਆਪਣੀ ਵਿਅਰਥ ਜਾਂਦੀ ਹੁੰਦੀ ਹੈ, ਉਹ ਵੀ ਕਈ ਵਾਰ ਆਪਣੀ ਹੈ ਲੈ ਕੇ ਬਹਿ ਜਾਂਦੀ। ਇਹਦੇ ਲਈ ਕੋਈ ਵੀ ਕੰਮ ਆ ਤੁਸੀਂ ਗੁਪਤ ਕਰੋ। ਜਦੋਂ ਕੰਮ ਸਫਲਤਾਪੂਰਨ ਹੋ ਜੇ, ਬੱਚਾ ਤੁਹਾਡਾ ਜੋਬ 'ਤੇ ਜਾ ਲੱਗ ਗਿਆ, ਜਾ ਕੇ ਤੇ ਡਿਊਟੀ ਕਰਨ ਲੱਗ ਗਿਆ, ਤੁਸੀਂ ਫੇਰ ਹੀ ਕਿਸੇ ਨੂੰ ਦੱਸਣਾ ਵੀ ਹਾਂ ਸਾਡਾ ਬੱਚਾ ਲੱਗ ਗਿਆ, ਪਹਿਲਾਂ ਕਿਸੇ ਨੂੰ ਨਹੀਂ ਦੱਸਣਾ। ਇਹਦੇ ਲਈ ਇਹ ਉੱਥੇ ਵੀ ਜਦੋਂ ਕੋਈ ਦੁਆ ਜਾਂ ਕਿਸੇ ਦੀ ਹੈ ਕੋਈ ਕੰਮ ਕਰ ਜਾਂਦੀ ਹੈ ਨਾ, ਉੱਥੇ ਫਿਰ ਆਪਾਂ ਥੋੜ੍ਹਾ ਜਿਹਾ ਕੰਮ ਖਰਾਬ ਕਰ ਲੈਂਦੇ ਹਾਂ। ਅਤੇ ਲਓ ਜੀ, ਆਪਾਂ ਹੁਣ ਤੁਹਾਨੂੰ ਉਪਾਅ ਦੱਸਦੀ ਹਾਂ। ਇਹਦੇ ਵਿੱਚ ਬੱਚੇ ਨੇ ਅੱਠ ਨੰਬਰ ਦੇ ਬੂਟ ਲੈਣੇ ਆ, ਪੈਰਾਂ 'ਚ ਪਾਉਣ ਵਾਲੇ ਬੂਟ ਲੈ ਲਓ, ਚਾਹੇ ਚੱਪਲ ਲੈ ਲਓ, ਸਿਰਫ ਅੱਠ ਨੰਬਰ ਹੀ ਲੈਣੀ ਹੈ। ਬੱਚੇ ਦਾ ਨੰਬਰ ਭਾਵੇਂ ਸੱਤ ਸੱਤ ਹੈ, ਭਾਵੇਂ ਛੇ ਹੈ, ਭਾਵੇਂ ਪੰਜ ਹੈ, ਭਾਵੇਂ ਨੌ ਹੈ, ਭਾਵੇਂ ਦਸ ਹੈ, ਪਰ ਤੁਸੀਂ ਸਿਰਫ ਅੱਠ ਨੰਬਰ ਦਾ ਜੁੱਤਾ ਲੈਣਾ। ਉਹ ਜੁੱਤੇ ਨੂੰ ਬੱਚੇ ਨੇ ਅੱਠ ਦਿਨ ਲਗਾਤਾਰ ਪਾਉਣਾ। ਜਿਹੜਾ ਬੱਚਾ ਨੌਕਰੀ ਦੀ ਤਲਾਸ਼ ਕਰਦਾ ਨਾ, ਉਸੇ ਬੱਚੇ ਲਈ ਪਾਓ। ਬੱਚੇ ਨੇ ਉਹਨੂੰ ਚਾਹੇ ਤੰਗ ਪਾਵੇ, ਚਾਹੇ ਔਖਾ ਸੌਖਾ ਕਿਵੇਂ ਪਾਵੇ, ਅੱਠ ਦਿਨ ਜਿੰਨਾ ਵੀ ਪੈਂਦਾ ਉਹ ਤੋਂ ਵੱਧ ਤੋਂ ਵੱਧ ਉਹਨੇ ਅੱਠ ਦਿਨ ਪਾਉਣਾ। ਉਸ ਤੋਂ ਬਾਅਦ ਜੇ ਵੀ ਤੁਹਾਡੇ ਘਰ ਦੇ ਵਿੱਚ ਕੋਈ ਵੀ ਮਜ਼ਦੂਰ ਕੰਮ ਕਰਦਾ ਤਾਂ ਤੁਸੀਂ ਉਹ ਬੂਟ ਉਹਨੂੰ ਦੇ ਦਿਓ। ਤੁਸੀਂ ਦੇਖੋ ਬਹੁਤ ਜਲਦੀ ਤੁਹਾਡੇ ਬੱਚੇ ਦਾ ਕੰਮ ਹੋਊਗਾ। ਅਤੇ ਇੱਕ ਤਿੰਨ ਚਾਬੀਆਂ ਵਾਲਾ ਜਾਂ ਇੱਕ ਤੁਸੀਂ ਇਹ ਕੰਮ ਕਰ ਸਕਦੇ ਆ। ਇਹ ਜਿਹੜਾ ਬੂਟ ਵਾਲਾ ਜੀ, ਇਹ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਕਿਸੇ ਵੀ ਕਿਸੇ ਵੀ ਦਿਨ ਅੱਠ ਦਿਨ ਬਸ ਬੱਚੇ ਨੇ ਲਗਾਤਾਰ ਬੂਟ ਪਾਉਣੇ ਆ।
ਤੇ ਜੇ ਬੱਚਾ ਅੱਠ ਦਿਨ ਲਗਾਤਾਰ ਬੂਟ ਨਹੀਂ ਪਾਉਂਦਾ ਤਾਂ ਬੱਚੇ ਨੇ ਅੱਠ ਸ਼ਨੀਵਾਰ ਪਾ ਸਕਦਾ ਬੱਚਾ, ਇੱਕ ਸ਼ਨੀਵਾਰ ਪਾ ਕੇ ਮੁੜ ਕੇ ਲਾਹ ਤੇ ਅੱਠ ਸ਼ਨੀਵਾਰ ਪਾ ਕੇ ਦੇ ਸਕਦਾ। ਪਰ ਜੇ ਤੁਸੀਂ ਅੱਠ ਦਿਨ ਲਗਾਤਾਰ ਬੂਟ ਪਾਉਣ ਤੋਂ ਬਾਅਦ ਤੁਸੀਂ ਕਿਸੇ ਆਪ ਮਜ਼ਦੂਰ ਨੂੰ ਦਿਓਗੇ ਤਾਂ ਬਹੁਤ ਛੇਤੀ ਤੁਹਾਡੇ ਬੱਚੇ ਦਾ ਇਹ ਕੰਮ ਬਣੂਗਾ। ਅਰਦਾਸ ਬੇਨਤੀਆਂ ਉਹਦੇ ਮਨ ਦੇ ਵਿੱਚ ਹੀ ਧਾਰ ਕੇ ਉਹ ਬੂਟ ਤੁਸੀਂ ਕਿਸੇ ਸਿਰਫ ਕਿਸੇ ਮਜ਼ਦੂਰ ਨੂੰ ਦੇਣੇ ਆ ਜੀ, ਹੋਰ ਨਹੀਂ ਕਿਸੇ ਨੂੰ ਦੇਣੇ ਗੇ ਉਹ। ਅਤੇ ਕਈ ਵਾਰ ਯਾਰਾਂ ਦੋਸਤਾਂ ਨੂੰ ਐਵੇਂ ਨਹੀਂ ਦੇਣੇ, ਸਿਰਫ ਗਰੀਬ ਮਜ਼ਦੂਰ ਨੂੰ ਦੇਣੇ ਆ। ਇੱਕ ਤੁਸੀਂ ਲੈਣਾ ਜੀ ਚਾ ਤਿੰਨ ਚਾਬੀਆਂ ਵਾਲਾ ਜਿੰਦਾ, ਉਹ ਤੁਸੀਂ ਕਿਸੇ ਵੀ ਦਿਨ ਲਿਆ ਸਕਦੇ ਹੋ। ਉਹਦੇ ਤਿੰਨ ਚਾਬੀਆਂ ਹੋਣ ਉਸ ਜਿੰਦੇ ਦੇ ਨਾਲ, ਤਿੰਨ ਚਾਬੀਆਂ ਵਾਲਾ ਲੋਕ ਲੈ ਕੇ ਆਉਣਾ। ਉਹਨੂੰ ਲਿਆ ਕੇ ਤੁਸੀਂ ਸ਼ਨੀਵਾਰ ਵਾਲੇ ਦਿਨ ਪਿੱਪਲ ਥੱਲੇ ਰੱਖ ਆਉਣਾ। ਪਿੱਪਲ ਥੱਲੇ ਰੱਖ ਦਿਓ, ਚਾਹੇ ਕਿਸੇ ਚੁਰਸਤੇ 'ਚ ਰੱਖ ਦਿਓ। ਇਹ ਲੋਕ ਇਹੋ ਜਿਹਾ ਜੀ, ਜੋ ਲੋਕ ਇਹਨੂੰ ਖੋਲੂਗਾ ਉਹਦੀ ਵੀ ਕਿਸਮਤ ਚਮਕੂਗੀ ਅਤੇ ਤੁਹਾਡੇ ਬੱਚੇ ਦੀ ਤਾਂ ਕਿਸਮਤ ਚਮਕੂਗੀ ਚਮਕੂਗੀ। ਬਹੁਤ ਛੇਤੀ ਇਹਦੇ ਨਾਲ ਵੀ ਤੁਹਾਡੇ ਬੱਚੇ ਨੂੰ ਜੋਬ ਮਿਲੂਗੀ। ਅਤੇ ਪਰ ਬੱਚੇ ਨੇ ਸਿਮਰਨ ਨਾਲ ਜ਼ਰੂਰ ਜੁੜਨਾ ਜੀ। ਇਹ ਦੋ ਉਪਾਅ ਦੱਸੇ ਚੂਕ, ਇਹਨਾਂ 'ਚੋਂ ਕੋਈ ਵੀ ਉਪਾਅ ਕਰ ਸਕਦੇ ਤੁਸੀਂ। ਵੇਖੋ ਬਹੁਤ ਛੇਤੀ ਤੁਹਾਨੂੰ ਰਿਜ਼ਲਟ ਮਿਲੂਗਾ, ਤੁਹਾਡੇ ਬੱਚੇ ਨੂੰ ਬੜੀ ਛੇਤੀ ਸਫਲਤਾ ਮਿਲੂਗੀ। ਅਤੇ ਅੱਜ ਦੀ ਵੀਡੀਓ ਆਪਾਂ ਇੱਥੋਂ ਤੀਕ ਜੀ। ਜੇ ਕੋਈ ਵੀਡੀਓ ਬਣਾਉਣ ਤੋਂ ਸ਼ਬਦ ਮੈਥੋਂ ਇੱਧਰ ਉੱਧਰ ਹੋ ਗਿਆ, ਪਲੀਜ਼ ਮੈਨੂੰ ਮਾਫ ਕਰਨਾ। ਅਤੇ ਅੱਗੇ ਤੋਂ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਲੱਗੀ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤੁਹਾਡੇ ਬੱਚਿਆਂ ਨੂੰ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਤੁਹਾਡੇ ਘਰਾਂ 'ਚ ਸੁੱਖ ਸ਼ਾਂਤੀਆਂ ਬਖਸ਼ੇ, ਸਰੀਰਕ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।